ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਕਮਲ ਤੇ ਸੰਦੀਪ ਸ਼ਹਿਰੋਂ ਆ ਰਹੇ ਸਨ ਤਾਂ ਉਹਨਾਂ ਨੇ ਰਸਤੇ ਵਿੱਚ ਦੇਖਿਆ ਕਿ ਪ੍ਰੀਤ ਅੱਡੇ ਉੱਪਰ ਖੜੀ ਹੁੰਦੀ ਹੈ। ਸੰਦੀਪ ਗੱਡੀ ਚੋਂ ਉਤਰ ਕੇ ਪ੍ਰੀਤ ਨੂੰ ਗੱਡੀ ਵਿੱਚ ਬਿਠਾ ਲੈਂਦੀ ਹੈ। ਪ੍ਰੀਤ ਘਰ ਪਹੁੰਚ ਕੇ ਆਪਣੀ ਮਾਂ ਨੂੰ ਜੱਫੀ ਪਾ ਕੇ ਮਿਲਦੀ ਹੈ। ਉਸ ਦੀ ਮਾਂ ਪੁੱਛਦੀ ਹੈ ਕਿ ਤੈਨੂੰ ਇਹ ਲੈ ਕੇ ਆਏ ਹਨ? ਤਾਂ ਪ੍ਰੀਤ ਕਹਿੰਦੀ ਹੈ, ਨਹੀਂ, ਮੈਂ ਤਾਂ ਆਪਣੇ ਆਪ ਬੱਸ ਤੇ ਆਈ ਹਾਂ, ਵੀਰ ਜੀ ਤਾਂ ਮੈਨੂੰ ਅੱਡੇ ਵਿੱਚ ਮਿਲੇ ਸਨ। ਫਿਰ ਪ੍ਰੀਤ ਕਹਿੰਦੀ ਹੈ, ਮੈਂ ਵੀਰ ਜੀ ਤੋਂ ਮਾਫੀ ਮੰਗਣੀ ਹੈ। ਤਾਂ ਉਸ ਦੀ ਮਾਂ ਕਹਿੰਦੀ ਹੈ, ਤੈਨੂੰ ਕੋਈ ਲੋੜ ਨਹੀਂ ਮਾਫੀ ਮੰਗਣ ਦੀ। ਪਰ ਪ੍ਰੀਤ ਕਹਿੰਦੀ ਹੈ ਕਿ ਮੈਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੈ, ਉਸ ਦਿਨ ਮੈਂ ਹੀ ਗਲਤ ਸੀ, ਇਸ ਕਰਕੇ ਮੈਂ ਵੀਰੇ ਤੋਂ ਮਾਫੀ ਜ਼ਰੂਰ ਮੰਗਾਂਗੀ। ਇੱਧਰ ਕਵਲ ਸੰਦੀਪ ਨੂੰ ਰਸੋਈ ਵਿੱਚ ਕਹਿੰਦਾ ਹੈ ਕਿ ਤੂੰ ਪ੍ਰੀਤ ਨੂੰ ਗੱਡੀ ਵਿੱਚ ਕਿਉਂ ਬਿਠਾਇਆ, ਵਿੱਕੀ ਕੋਲ ਵੀ ਆਪਣੀ ਗੱਡੀ ਹੈ, ਉਹ ਪ੍ਰੀਤ ਨੂੰ ਛੱਡ ਕੇ ਨਹੀਂ ਜਾ ਸਕਦਾ ਸੀ। ਇਹਨਾਂ ਦੀਆਂ ਇਹੀ ਗੱਲਾਂ ਤੇ ਮੈਨੂੰ ਗੁੱਸਾ ਆਉਂਦਾ ਹੈ। ਇੱਧਰ ਵਿੱਕੀ ਗੱਡੀ ਲੈ ਕੇ ਜਾ ਰਿਹਾ ਹੁੰਦਾ ਹੈ ਤਾਂ ਗੱਡੀ ਰਸਤੇ ਵਿੱਚ ਖਰਾਬ ਹੋ ਜਾਂਦੀ ਹੈ। ਕਵਲ ਸੰਦੀਪ ਨੂੰ ਕਹਿੰਦਾ ਹੈ ਕਿ ਜੋ ਟੌਪਸ ਕੰਨਾਂ ਵਿੱਚ ਪਾਉਣ ਲਈ ਲਿਆਂਦੇ ਸਨ, ਤੂੰ ਉਹ ਪਾ ਲੈ ਅਤੇ ਮੰਮੀ ਨੂੰ ਵੀ ਦਿਖਾ ਦੇ ਤੇ ਪ੍ਰੀਤ ਵੀ ਆਈ ਹੋਈ ਹੈ, ਉਸ ਨੂੰ ਵੀ ਦਿਖਾ ਦੇ। ਫਿਰ ਪ੍ਰੀਤ ਉਹਨਾਂ ਕੋਲੇ ਆ ਜਾਂਦੀ ਹੈ ਤੇ ਉਹ ਆਪਣੇ ਭਰਾ ਤੋਂ ਮਾਫੀ ਮੰਗਦੀ ਹੈ। ਪਹਿਲਾਂ ਤਾਂ ਕਵਲ ਮੰਨਦਾ ਨਹੀਂ, ਪਰ ਫਿਰ ਉਸ ਨੂੰ ਵੀ ਪ੍ਰੀਤ ਦੇ ਹੰਝੂ ਦੇਖ ਕੇ ਲੱਗਦਾ ਹੈ ਕਿ ਪ੍ਰੀਤ ਸੱਚਮੁੱਚ ਉਸ ਤੋਂ ਦਿਲੋਂ ਤੋਂ ਮਾਫੀ ਮੰਗ ਰਹੀ ਹੈ। ਸੰਦੀਪ ਵੀ ਕਹਿੰਦੀ ਹੈ ਕਿ ਭੈਣ ਭਰਾਵਾਂ ਵਿੱਚ ਕਾਹਦਾ ਗੁੱਸਾ ਹੁੰਦਾ ਹੈ, ਹੁਣ ਤੁਸੀਂ ਪ੍ਰੀਤ ਨੂੰ ਮਾਫ ਕਰ ਦਿਓ। ਇਸ ਤਰ੍ਹਾਂ ਕਵਲ ਪ੍ਰੀਤ ਨੂੰ ਮਾਫ ਕਰ ਦਿੰਦਾ ਹੈ। ਇਹ ਸੰਦੀਪ ਕਹਿੰਦੀ ਹੈ ਕਿ ਪ੍ਰੀਤ ਦੀ ਇੰਨੀ ਗਲਤੀ ਨਹੀਂ, ਮੰਮੀ ਜੀ ਜ਼ਿਆਦਾ ਗਲਤ ਹਨ। ਪ੍ਰੀਤ ਨੂੰ ਪ੍ਰੀਤ ਵੀ ਕਹਿੰਦੀ ਹੈ ਕਿ ਵੀਰ ਜੀ, ਮੈਨੂੰ ਵੀ ਵਿੱਕੀ ਦੇ ਸੁਭਾਅ ਦਾ ਪਹਿਲਾਂ ਪਹਿਲਾਂ ਪਤਾ ਨਹੀਂ ਲੱਗਿਆ, ਪਰ ਮੈਨੂੰ ਹੁਣ ਉਹਨਾਂ ਬਾਰੇ ਸਭ ਕੁਝ ਪਤਾ ਲੱਗ ਗਿਆ ਹੈ। ਇੱਧਰ ਵਿੱਕੀ ਆਪਣੀ ਗੱਡੀ ਗਰਾਜ ਤੇ ਲੈ ਕੇ ਆਉਂਦਾ ਹੈ ਤੇ ਮਿਸਤਰੀ ਨੂੰ ਦਿਖਾਉਂਦਾ ਹੈ ਤੇ ਮਿਸਤਰੀ ਕਹਿੰਦਾ ਹੈ ਕਿ ਇਸ ਉੱਪਰ ਘੱਟੋ ਘੱਟ ਚਾਲੀ ਹਜ਼ਾਰ ਰੁਪਇਆ ਲੱਗਣਾ ਹੈ। ਵਿੱਕੀ ਸੋਚੀ ਪੈ ਜਾਂਦਾ ਹੈ ਤੇ ਉਹ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਘਰ ਜਾ ਕੇ ਸਲਾਹ ਕਰਾਂਗਾ ਤੇ ਫਿਰ ਗੱਡੀ ਨੂੰ ਗੈਰੇਜ ਵਿੱਚ ਲੈ ਕੇ ਆਵਾਂਗਾ। ਹੁਣ ਅਸੀਂ ਅਗਲੀ ਵੀਡੀਓ ਵਿੱਚ ਦੇਖਾਂਗੇ ਕਿ ਵਿੱਕੀ ਗੱਡੀ ਦਾ ਕੰਮ ਕਰਾਉਂਦਾ ਹੈ ਜਾਂ ਉਸ ਨੂੰ ਉਸੇ ਤਰ੍ਹਾਂ ਹੀ ਆਪਣੇ ਸਹੁਰੇ ਛੱਡ ਆਉਂਦਾ ਹੈ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।